ਲੱਖ ਦੇ ਬੁਲਟ ਮੋਟਰਸਾਈਕਲ ਆ
ਓਏ ਆ ਗਿਆ, ਓਏ ਆ ਗਿਆ, ਓਏ ਆ ਗਿਆ।
ਦੇਵਣ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਲਓ ਚੋਟੀ ਚੋਟੀ ਦੇ ਨੂੰ ਚੋਟੀ ਚੋਟੀ ਦੇ ਆਹ ਚੋਟੀ ਦੇ ਮੇਲੇ ਦੇ ਟੱਕਰੇ ਨੇ, ਪਰ ਕੌਣ ਚੋਟੀ ਦੇ ਨੂੰ ਹਰਾ ਕੇ ਅੱਜ ਚੋਟੀ ਦੇ ਖੜ ਕੇ ਥਾਪੀਆਂ ਮਾਰੇਗਾ। ਇਹ ਘਲੋਟੀ ਪਿੰਡ ਦਾ ਮੇਲਾ, ਇਹ ਮੇਲਾ ਕਹਿੰਦੇ ਚੋਟੀ ਦਾ ਮੇਰੇ ਮਿੱਤਰੋ। ਇਹ ਜਿਹੜੇ ਆਏ ਆ ਇਹ ਤਕੜੇ ਹੋ ਕੇ ਆਏ ਆ, ਉਹ ਜਿਹੜੇ ਆਏ ਆ ਇਹ ਤਕੜੇ ਹੀ ਆਏ ਆ। ਇੰਦਰਜੀਤ ਕਹਿੰਦੇ ਫੜਿਆ ਵੀ ਕੁਝ ਨਹੀਂ, ਉਹ ਕੀ ਕਰਾਤਾ। ਬੇਅੰਤ ਸਹੋਲੀ, ਬੇਅੰਤ ਵੀਰ ਹੈ, ਬੇਅੰਤ ਸਹੋਲੀ ਅੱਜ ਵੀਰ ਸਾਡੇ ਆਏ ਹੋਏ ਸਾਡੇ ਮੇਲੇ ਤੇ, ਅਸੀਂ ਜੀ ਆਇਆਂ ਨੂੰ ਕਹਿੰਦੇ ਆ। ਬੇਅੰਤ ਸਹੋਲੀ ਜੀ ਆਏ ਹੋਏ ਨੇ, ਵਿਸ਼ੇਸ਼ ਬਹੁਤ ਤੌਰ ਤੇ ਧੰਨਵਾਦ ਹੈ। ਰਣਜੀਤ ਹੋਣੀ ਵੀਰ ਨੇ ਉੱਥੇ, ਦਲਵੀਰ ਗਿੱਲ ਹੋਣਿਆਂ ਦਾ ਦਿਲ ਤੋਂ ਧੰਨਵਾਦ ਹੈ। ਅੱਜ ਸੁਰਿੰਦਰ ਸਿੰਘ ਜੀ ਆਪ ਆਏ ਹੋਏ ਨੇ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਉਹ ਬਿੱਲਿਆ ਇੰਦਰਜੀਤ ਓਏ।
ਕਦੀ ਕਾਲਾ ਰਸ਼ੀਨ ਕਹਿੰਦਾ ਵੀ ਕੱਦ 6 ਫੁੱਟ ਹੋ ਗਿਆ ਏ, ਦੱਸੋ ਪਿੰਡੋਂ ਪਿੰਡੀ ਜਾ ਕੇ ਰੇਡਰ ਇੰਦਰਜੀਤੇ ਨੇ ਢਾਲਿਆ ਢੇਰੀਆਂ ਕੋਲੇ ਆ ਕੇ, ਢਾਲਿਆ ਢੇਰੀਆਂ ਕੋਲੇ ਆ ਕੇ, ਜਾਫੀ ਖਤਰਨਾਕ ਵਾਲਾ ਰੱਖਦਾ ਚਿੱਟੀ ਨਿੱਕਰ ਪਾ ਕੇ। ਆ ਦੱਸੋ ਜੀ ਨੰਬਰ ਕਿੰਨੇ ਕਿੰਨੇ ਰਹੇ ਐ?
ਗੋਗੀ ਕਟਾਰੀ ਤੇ ਦਿਲਪ੍ਰੀਤ ਪੰਨੂ, ਜਿੱਤੀ ਟੀਮ ਲਈ 500 ਰੁਪਈਆ।
ਸ਼ੀਰਾ ਟਿੰਬਰਵਾਲ ਸ਼ੀਰੇ।
ਪਹਿਲੀ ਕਬੱਡੀ ਪਾਉਣ ਦੇ ਵਾਸਤੇ ਬੱਲ ਨਾਮ ਵਾਲਾ ਹਵਾ ਨਾਲ ਕਰਦਾ ਗੱਲਾਂ, ਮੱਲ ਨਾਮ ਵਾਲਾ ਆ ਮੰਨਾ ਲਾਈ ਨੰਬਰਾਂ ਦੀ ਝੜੀ ਰੱਖੇ। ਆ ਸਪਾਈਡਰਮੈਨ, ਸਪਾਈਡਰਮੈਨ ਖੇਡ ਕਬੱਡੀ ਦਾ ਇੰਦਰਜੀਤ, ਕਬੱਡੀ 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 ਕਬੱਡੀ।
ਕਿ ਫੋਕਾ ਫੈਰ ਨਹੀਂ ਜਾਂਦਾ ਜੱਟ ਦੀ ਰਫਲ ਦਨਾਲੀ ਦਾ। ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ ਯੋਗਦਾਨ ਪਾਇਆ ਹੈ ਅੱਜ ਦੇ ਇਸ ਕਬੱਡੀ ਕੱਪ ਤੇ ਸਾਡੇ ਵੀਰਾਂ ਦਾ ਹੈ। ਵੱਡਾ ਧੰਨਵਾਦ। ਲਓ ਪੂਰੀਆਂ ਦੀ ਪਈ ਹੋਈ ਕਬੱਡੀ ਤੇ ਹੁਣ ਕੌਣ ਕਰਦਾ ਟਰਾਈ ਇੰਦਰਜੀਤ ਡੱਕਣ ਦੀ, ਰੱਖਣ ਦੀ ਕਰਦਾ ਟਰਾਈ ਪੂਰੀਆ ਇੰਦਰਜੀਤ। ਟੱਕਰ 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 ਟੱਕਰ, ਪਰ ਪੁਆਇੰਟ
ਲਾਈਨ ਟੱਚ ਹੋ ਗਈ, ਲਾਈਨ ਬਾਰਡਰ ਲਾਈਨ ਟੱਚ ਹੋਈ।
ਤੇ 2100 ਦੇ ਮਣ ਹੋਣੇ ਐ। ਲਓ ਪੈਂਦੀ ਕੌਡੀ ਉੱਤੇ ਹੁਣ ਫਰਿਆਦ ਤਿਆਰ ਹੈ, ਇੰਦਰਜੀਤ ਤਿਆਰ ਹੈ। 2.5 2.5 3 3 ਲੱਖ ਦੇ ਬੁਲਟ ਮੋਟਰਸਾਈਕਲ ਆ ਆ ਆ ਲੋਕੀ ਦੇ ਵਿੱਚ ਸਪਾਈਡਰਮੈਨ ਕਬੱਡੀ ਹੈ, ਸਪਾਈਡਰ
ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ।
ਕਬੱਡੀ ਦਾ।
ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ। ਵਾਹ ਓਏ ਇੰਦਰਜੀਤ ਸਿੰਘ ਇਧਰ।
ਕਬੱਡੀ ਪਾਉਂਦਾ
3100 ਰੁਪਏ ਕਬੱਡੀ ਬੋਰਡ ਦੀ ਬਾਕੀ ਹੈ। ਸਿਰੇ ਦਾ ਮੈਚ ਲਵ ਕੈਲਰਮ ਵਾਲਾ ਰਵੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਪਿੰਡੇ ਲਿਸ਼ਕਣ ਮੁੰਡਿਆਂ ਦੇ ਜਵਾਨੀ ਉੱਡ ਜੂ ਉੱਡ ਜੂ ਕਰਦੀ, ਜਾਫ ਜਿਵੇਂ ਝਪਟ ਹੋਏ ਚਿੱਤੇ ਦੀ ਰੇਡ ਵਾਂਗ ਹਿਰਨ ਉਡਾਰੀ ਭਰਦੀ, ਫੈਸਲੇ ਹੋਣ ਤੋੜਾਂ ਦੇ ਕਰੋੜਾਂ ਨਾਲ ਟਰੈਕਟਰ ਮਿਲਦੇ, ਖੇਡ ਕੇ ਕੌਡੀ ਕਾਲਿਆ ਓਏ ਹੁੰਦੇ ਅਰਮਾਨ।
ਹੁੰਦੇ ਅਰਮਾਨ ਪੂਰੇ ਸਭ ਦਿਲ ਦੇ, ਖੇਡ ਕੇ ਕੌਡੀ ਕਾਲਿਆ ਓਏ।
ਸਿੱਧੂ ਕੈਲਗਰੀ ਤੇ ਸਰਦਾਰ ਲਖਵਿੰਦਰ ਸਿੰਘ ਜੀ ਘਲੋਟੀ ਹੁਣਾਂ ਦੀ ਅੱਜ ਖੇਡ ਗਰਾਊਂਡ ਦੇ ਵਿੱਚ ਇਹ ਵੱਡਾ ਮੇਲਾ ਲੱਗਿਆ ਹੋਇਆ ਹੈ। ਤਾਂ ਖੇਡ ਮੈਦਾਨ ਦੇ ਵਿੱਚ ਰਵੀ ਕੈਲਨ ਦੀ ਪਈ ਹੋਈ ਕਬੱਡੀ ਤੇ ਬਿੱਲਿਆ ਕਰੀ
ਕਬੱਡੀ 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 ਕਬੱਡੀ। ਇਹ ਆ ਕਲਸੀਆਂ ਵਾਲਾ ਸਪਾਈਡਰਮੈਨ, ਮਾਲਵੇ ਦਾ ਜੱਟ ਜੱਟ ਵਹਿੜ ਟੌਪ ਦਾ ਸਟਾਰ ਹੈ। ਇਹ ਹੈ ਕਲਸੀਆਂ ਦਾ ਸਪਾਈਡਰਮੈਨ।
ਇੰਦਰਜੀਤ ਸਿੰਘ ਕਲਸੀਆਂ ਦੀ ਧਰਤੀ ਦਾ ਹੈ। ਇਸ ਨੌਜਵਾਨ ਦੇ ਲਈ ਕੈਨੇਡਾ ਲਿਖਿਆ ਹੈ ਕਿ।